ਸ਼ਾਨਵੀਰ।
ਸ਼ਾਨਵੀਰ, ਇਹ ਟੀਮਾਂ ਆ ਜਾਣ ਜੀ। ਮੀਰੀ ਪੀਰੀ ਨੰਗਲਾਂ ਤੇ ਹਰਨਾਮ ਵੀਰੋ, ਬਾਬਾ ਅਤਰਦਾਸ ਭਮਾਰਸੀ, ਬਾਬਾ ਅਤਰਦਾਸ ਭਮਾਰਸੀ ਤੇ ਧਰੌੜ ਦਾ ਮੁਕਾਬਲਾ। ਇਹ ਯਾਦ ਹਮੇਸ਼ਾ ਕੈਮਰੇ ਦੀ ਅੱਖ ਦੇ ਵਿੱਚ ਰਹਿ ਜਾਣੀ ਆ, ਕਿਉਂਕਿ ਹਨੇਰੀਆਂ ਵੀ ਆਉਂਦੀ, ਆ ਕੇ ਤੂਫਾਨ ਚਲੀ। ਗੱਲਬਾਤ ਹੈ ਮੇਰੇ ਵੀਰੋ, ਇਹ ਹਰਨਾਮਪੁਰੇ ਦਾ ਵੈਲਫੇਅਰ ਐਂਡ ਸਪੋਰਟਸ ਕਲੱਬ, ਪਿੰਡ ਹਰਨਾਮਪੁਰਾ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਬਾਈਟ ਬਣਾਈ ਜਾ ਰਹੀਆਂ ਨੇ। ਸਾਡੇ ਪੱਤਰਕਾਰ ਸਾਹਿਬ ਵੱਖੋ ਵੱਖਰੇ ਨਿਊਜ਼ ਚੈਨਲ Pb91news24 ਵਾਲੇ ਪਹੁੰਚੇ ਹੋਏ ਐ, ਇਹਨਾਂ ਦਾ ਧੰਨਵਾਦ, ਜੀ ਆਇਆਂ ਨੂੰ। ਐਨ ਨਾਲ ਕਹਿੰਦੇ ਸਾਡੇ ਵੀਰ ਹੋਰ ਵੀ ਲੁਧਿਆਣਾ ਟੀਵੀ ਤੋਂ ਪਹੁੰਚੇ ਐ, ਇਹਨਾਂ ਦਾ ਵੀ ਧੰਨਵਾਦ ਕਰਦੇ ਆ। ਅਜੀਤ ਸਿੰਘ ਜੀ ਅਮਰੀਕਾ ਵਾਲੇ ਆ ਗਏ ਐ, ਇਹਨਾਂ ਹੈ ਉਹ ਬਾਬਾ ਅਤਰਦਾਸ ਭਮਾਰਸੀ, ਇਹ ਜਿਹੜੀ ਟੀਮ ਮੇਰੇ ਪੰਜਾਬੀ ਵੀਰੋ ਇੱਧਰ ਚਲੀ ਗਈ।
ਆਏ ਹੋਏ ਖਿਡਾਰੀ ਸੋਚਦੇ ਹੋਣੇ ਆ ਵੀ ਭਮਾਰਸੀ ਪਿੰਡ ਕਿੱਥੇ ਆ।
ਪਾਣੀ ਦਾ ਛਿੜਕਾਅ ਵੀ ਕੀਤਾ ਜਾ ਰਿਹਾ ਹੈ, ਨਾਲ ਦੀ ਨਾਲ ਗਰਾਊਂਡ ਵੀ ਬਿਲਕੁਲ ਤਿਆਰ ਹੈ। ਔਰ ਆਹ ਕਹਿੰਦੇ ਭਮਾਰਸੀ ਵਾਲਾ ਮੁੰਡਾ ਕਬੱਡੀ ਪਾ ਰਿਹਾ ਹੈ। ਜਸਪਾਲ ਬਾਂਗਰ ਤੇ ਸੰਗੋਵਾਲ। ਅਗਲਾ ਮੈਚ ਹੈ। ਐਂਡ ਵਾਰਮ ਅਪ ਹੋਣਗੀਆਂ ਮੇਰੇ ਵੀਰੋ, ਵਾਰਮ ਅਪ ਹੋਣਗੀਆਂ। ਬਹੁਤ ਬਹੁਤ ਧੰਨਵਾਦ। ਤੇ ਤੂੰ ਸੰਨ 84 ਵਾਰੀ ਤੇਰਾ ਕਿਉਂ ਨਾ ਦਿਲ ਕੰਬਿਆ, ਜਦੋਂ ਲੱਖਾਂ ਤੇ ਵਿਦੂਸ਼ਾਂ ਸਿੱਖ ਮਾਰੀ। ਦਿੱਲੀ ਇਹ ਪੰਜਾਬ ਪੁੱਛਦਾ ਹੈ, ਸਰਦਾਰੀ ਬੜੀ ਔਖੀ ਹੈ, ਸਰਦਾਰੀ ਸਾਂਭਣੀ ਔਖੀ ਹੈ। ਖੇਡ ਮੈਦਾਨਾਂ ਦੇ ਵਿੱਚ ਹੈ। ਧੰਨਵਾਦ। ਸੋਸ਼ਲ ਮੀਡੀਆ ਦਾ ਯੁੱਗ ਹੈ, ਐਨ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਕਹਿ ਦਈਏ ਵੀ ਐਨ ਵਰਲਡ ਦੇ ਵਿੱਚ ਕੱਲੀ ਕੱਲੀ ਗੱਲ, ਕੱਲੀ ਕੱਲੀ ਖਬਰ ਇਹ ਸਾਡੇ ਪੱਤਰਕਾਰ, ਇਲੈਕਟ੍ਰੋਨਿਕ ਮੀਡੀਆ, ਸੋਸ਼ਲ ਮੀਡੀਆ ਪਹੁੰਚਾਉਂਦਾ ਹੈ। ਇਹਨਾਂ ਦਾ ਵੀ ਵਿਸ਼ੇਸ਼ ਤੌਰ ਦੇ ਉੱਤੇ ਅਸੀਂ ਧੰਨਵਾਦ ਕਰਦੇ ਹਾਂ। ਜਿਹਨੇ ਵੀ ਨਿਊਜ਼ ਚੈਨਲ ਪਹੁੰਚੇ ਹੈ, ਸਾਰਿਆਂ ਦਾ ਗਹਿ ਗੜਵਾਂ ਧੰਨਵਾਦ ਹੈ ਜੀ, ਵਿਸ਼ੇਸ਼ ਤੌਰ ਦੇ ਉੱਤੇ।
ਹਰਨਾਮਪੁਰਾ ਸ਼ਾਨਵੀਰ। ਸੋ ਉਸ ਤੋਂ ਬਾਅਦ 10ਵਾਂ ਮੈਚ ਹੈ ਜੋ ਮੀਰੀ ਪੀਰੀ ਨੰਗਲਾਂ ਤੇ ਹਰਨਾਮਪੁਰਾ ਸ਼ਾਨਵੀਰ।
ਮੀਰੀ ਪੀਰੀ ਨੰਗਲਾਂ ਦੀ ਟੀਮ ਜਿਹੜੀ ਖੇਡਦੀ ਹੈ ਮੇਰੇ ਵੀਰੋ, ਇਧਰ ਐਨ ਮੇਰੇ ਵੀਰੋ ਗੁਰਦੁਆਰਾ ਸਾਹਿਬ ਵਾਲੀ ਐਨ ਮੇਰੇ ਵੀਰੋ ਇਸ ਗਰਾਊਂਡ ਦੇ ਨਾਲ ਜੁੜੇ ਹੋਏ ਹੋ। ਔਰ ਨੋਟ ਕਰਿਓ ਜੀ, ਮੈਚ ਸ਼ੁਰੂ ਹੋ ਗਿਆ। ਇਸ ਮੈਚ ਦੇ ਵਿੱਚੋਂ ਨੰਗਲਾਂ ਦੀ ਟੀਮ, ਨੰਗਲਾਂ ਦੀ ਟੀਮ ਜਿਹੜੀ ਖੇਡਦੀ ਹੈ ਮੇਰੇ ਵੀਰੋ, ਇਧਰ ਐਨ ਮੇਰੇ ਵੀਰੋ ਗੁਰਦੁਆਰਾ ਸਾਹਿਬ ਵਾਲੀ ਸਾਈਡ ਨੰਗਲਾਂ ਦੀ ਟੀਮ।
ਟੂਰਨਾਮੈਂਟ ਵੀ ਘੱਟੋ ਘੱਟ ਨਹੀਂ 10 ਤੋਂ 20 ਲੱਖ ਦਾ ਖਰਚਾ ਕਰਕੇ ਭਰਾਵਾਂ ਨੇ 3 ਦਿਨਾਂ ਦਾ ਇਹ ਟੂਰਨਾਮੈਂਟ ਕਰਵਾਇਆ, ਆਪਣੇ ਕਬੱਡੀ ਨੂੰ ਪ੍ਰਮੋਟ ਕਰਦੇ ਨੇ। ਬਹੁਤ ਸੋਹਣਾ ਉਪਰਾਲਾ। ਇਹਨਾਂ ਨੇ ਇੱਕ ਗੱਲ ਵਧੀਆ ਕੀਤੀ ਆ, ਅਕਸਰ ਵੱਡੇ ਬਾਤ ਤਾਂ ਹੁੰਦੀ ਆ।
ਮੀਰੀ ਪੀਰੀ ਨਗਲਵਾਲ।
ਇਹ ਆ ਗਈ ਜੀ, ਤੁਹਾਡੇ ਵਾਲੀ ਟੀਮ ਆ ਰਹੀ ਹੈ।
ਬਸ ਠੀਕ ਹੈ ਜੀ, ਇੱਕ ਧੰਨਵਾਦ ਕਰਨੀ ਚਾਹੁੰਦਾ ਮਾਰੇ ਧੰਨ।
ਚਰਨਜੀਤ ਸਿੰਘ ਹੈ ਜੀ।
ਹਾਂਜੀ, ਅੱਜ ਸ਼ੁਰੂਆਤ ਹੋਈ ਹੈ ਇਸ ਕਬੱਡੀ ਕੱਪ ਦੀ ਜੀ, ਤੇ ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦੀ ਸ਼ੁਰੂਆਤ ਰਹੀ ਅੱਜ ਪਹਿਲਾ ਦਿਨ?
ਸ਼ੁਰੂਆਤ ਬਹੁਤ ਵਧੀਆ ਰਹੀ ਹੈ ਜੀ, ਦਿਨ ਵੀ ਬਹੁਤ ਵਧੀਆ ਤੇ ਸਾਡਾ ਪਿੰਡ ਸਾਰਾ ਤੁਹਾਨੂੰ ਤੁਸੀਂ ਦੇਖ ਹੀ ਰਹੇ ਹੋ, ਬੱਚੇ ਵੀ ਬਹੁਤ ਵਧੀਆ, ਟੀਮਾਂ ਆਈਆਂ ਨੇ ਤੇ ਸਾਨੂੰ ਆਸ ਆ ਤੇ ਵਧੀਆ ਹੀ ਨਿਕਲੂਗਾ। ਤੇ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਸ਼ੁਰੂ ਕੀਤਾ। ਸਵੇਰੇ ਪਹਿਲਾਂ ਆ ਕੇ ਸਾਰੇ ਟੀਮ ਨੇ ਸਾਡੀ ਨੇ ਮੱਥਾ ਟੇਕਿਆ ਗੁਰਦੁਆਰਾ ਸਾਹਿਬ, ਅਰਦਾਸ ਕਰਾਈ ਤੇ ਉਸ ਤੋਂ ਬਾਅਦ ਸਰਪੰਚ ਸਾਹਿਬ ਸਾਡੇ ਗੁਰਪ੍ਰੀਤ ਕੌਰ, ਉਹਨਾਂ ਨੇ ਰਿਬਨ ਕੱਟ ਕੇ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ ਹੈ ਤੇ ਵਧੀਆ ਹੋਊਗਾ।
ਇਹ ਅੱਜ ਜਿਹੜੀ ਕਬੱਡੀ ਆ ਜਿਸ ਵਿੱਚ ਬੱਚੇ ਵੀ ਭਾਗ ਲੈ ਰਹੇ ਆ, ਕਿ ਕਿਸ ਤਰ੍ਹਾਂ ਦੇ ਇਨਾਮ ਨੇ ਜੀ?
ਇਨਾਮ ਸਾਡੇ ਕੋਲੇ ਜੀ ਅਸੀਂ ਕੈਸ਼ ਇਨਾਮ ਹੀ ਨੇ ਬੱਚਿਆਂ ਦੇ ਲਈ ਤੇ ਬਾਕੀ ਜਿਹੜਾ ਹੈਗਾ ਸਾਡੇ NRI ਭਰਾ ਜਿਹੜੇ ਆਏ ਹੋਏ ਨੇ, ਉਹ ਬੱਚਿਆਂ ਦੀ ਬਹੁਤ ਹੌਸਲਾ ਅਫਜ਼ਾਈ ਕਰਦੇ ਨੇ ਤੇ ਉਹਨਾਂ ਨੂੰ ਇਹ ਨਹੀਂ ਮਹਿਸੂਸ ਹੋਊਗਾ ਵੀ ਉਹਨਾਂ ਨਾਲ ਕੋਈ ਧੱਕਾ ਹੋਇਆ, ਖੁਸ਼ ਹੋ ਕੇ ਹੀ ਜਾਣਗੇ।
ਹਾਂਜੀ ਸਰ, ਕੀ ਨਾਮ ਆ ਜੀ?
ਨਰਿੰਦਰਪਾਲ ਸਿੰਘ।
ਤੇ NRI ਵੀਰੋ ਜੀ?
ਹਾਂਜੀ।
ਹਾਂਜੀ, ਕਿ ਜਿਹੜਾ ਪਿੰਡ ਪਹੁੰਚੇ ਹੋ, ਕਿੰਨੇ ਸਾਲ ਬਾਅਦ ਆਏ ਹੋ ਤੇ ਅੱਜ ਜਿਹੜਾ ਇਹ ਕਬੱਡੀ ਕੱਪ ਹੋਇਆ ਉਹਦੇ ਬਾਰੇ?
ਅਸੀਂ ਪਿੰਡ ਹਰ ਸਾਲ ਆਉਂਦੇ ਰਹਿੰਦੇ ਹਾਂ, ਪਰ ਕਬੱਡੀ ਕੱਪ ਜਿਵੇਂ ਮੈਂ ਪਹਿਲਾਂ ਵੀ ਦੱਸਿਆ ਵੀ ਛੋਟੇ ਛੋਟੇ ਇਵੈਂਟਸ ਹੁੰਦੇ ਸੀ, ਪਰ ਇਸ ਵਾਰ ਅਸੀਂ ਟਰਾਈ ਕੀਤੀ ਆ ਵੀ ਅਸੀਂ ਕੰਪਲੀਟਲੀ ਵੱਡਾ ਖੇਡ ਮੇਲਾ ਕਰਾਈਏ।
ਜੀ, ਤੇ ਕਿੰਨੀਆਂ ਟੀਮਾਂ ਆ ਗਈਆਂ ਜੀ ਅੱਜ?
ਟੀਮਾਂ 16 ਟੀਮਾਂ ਆਈਆਂ। ਮੈਂ ਇੱਥੇ ਇਹ ਵੀ ਗੱਲ ਤੁਹਾਡੇ ਨਾਲ ਤੁਹਾਡੇ ਮਾਧਿਅਮ ਰਾਹੀਂ ਸ਼ੇਅਰ ਕਰਨਾ ਚਾਹੁੰਦਾ, ਇੱਕ ਬੱਚਿਆਂ ਦੀ ਟੀਮ ਬਰਵਾਲੇ ਤੋਂ ਪੈਦਲ ਚੱਲ ਕੇ ਆਈ, ਇੰਨਾ ਉਤਸ਼ਾਹ ਬੱਚਿਆਂ। ਉਹ ਸਵੇਰ 6 ਵਜੇ ਚੱਲੇ, ਸਾਡੇ ਕੋਲੇ ਉਹ 9 ਵਜੇ ਪਹੁੰਚ ਗਏ ਸੀ।
ਤੇ ਉਹਨਾਂ ਦੀ ਹੌਸਲਾ ਅਫਜ਼ਾਈ ਵੀ ਕਰੋਗੇ ਫਿਰ ਬੱਚੇ ਜਿਹੜੇ?
ਬਿਲਕੁਲ ਬਿਲਕੁਲ, ਅਸੀਂ ਉਹਨਾਂ ਤੋਂ ਐਂਟਰੀ ਫੀਸ ਵੀ ਉਹਨਾਂ ਨੂੰ ਅਸੀਂ ਪਹਿਲਾਂ ਹੀ ਦਿੱਤੀ ਵੀ ਤੁਸੀਂ ਆਪਣੇ ਕੋਲੋਂ ਨਹੀਂ ਦੇਣੀ, ਤੁਸੀਂ ਐਂਟਰੀ ਵੀ ਸਾਡੇ ਕੋਲੋਂ।
ਲੱਗਦਾ ਕਿ ਇਸ ਨਾਲ ਜਿਹੜੀ ਕਬੱਡੀ ਪ੍ਰਮੋਟ ਹੋਏਗੀ ਕਿ ਛੋਟੇ ਛੋਟੇ ਬੱਚੇ ਆਪ ਹੌਸਲਾ ਕਰ ਰਹੇ?
ਬਹੁਤ ਬਹੁਤ, ਅਸੀਂ ਸਾਡੀ ਉਮੀਦ ਤੋਂ ਜ਼ਿਆਦਾ।
ਕਿੰਨੇ ਕੁ ਟੀਮਾਂ ਪਹੁੰਚ ਚੁੱਕੀਆਂ?
ਹੁਣ ਤੱਕ ਵੈਸੇ ਤਾਂ ਸਾਡੇ ਸਟੇਟ ਸੈਕਟਰੀ ਨੂੰ ਪਤਾ, ਮੈਨੂੰ ਨਹੀਂ ਹਲੇ ਪਤਾ ਵੀ ਕਿੰਨੀਆਂ ਟੀਮਾਂ, ਬਟ ਕਾਫੀ ਜ਼ਿਆਦਾ ਟੀਮਾਂ ਪਹੁੰਚ ਚੁੱਕੀਆਂ।
3 ਦਿਨਾਂ ਦਾ ਖੇਡ ਮੇਲਾ ਵਾ, 3 ਦਿਨਾਂ ਵਿੱਚ ਕਿਸ ਤਰ੍ਹਾਂ ਦਾ ਹੋਏਗਾ ਹੁਣ ਜਿਹੜਾ ਕੱਲ੍ਹ ਪਰਸੋਂ ਦੀ ਖੇਡ ਮੇਲਾ ਹੋਏਗਾ, ਕਿਸ ਤਰ੍ਹਾਂ ਦੀ ਰਹੇਗੀ ਇੱਥੇ ਕਬੱਡੀ ਕੱਪ?
ਹਾਂ, ਅਸੀਂ ਉਮੀਦ ਕਰਦੇ ਹਾਂ ਵੀ ਅਸੀਂ ਜਿਵੇਂ ਹਿਸਾਬ ਨਾਲ ਅਸੀਂ ਐਡਵਰਟਾਈਜ਼ਮੈਂਟ ਕੀਤਾ ਵੀ ਦੂਰ ਦੂਰ ਤੋਂ 50 ਕਿਲੋਮੀਟਰ ਤੋਂ ਵੀ ਸਾਡੇ ਕੋਲ ਟੀਮਾਂ ਆਉਣਗੀਆਂ।
ਹੋਰ ਕਿਸ ਤਰ੍ਹਾਂ ਦੇ ਪ੍ਰਬੰਧ ਨੇ ਇਸ ਲੈ ਕੇ, ਜਿਸ ਤਰ੍ਹਾਂ ਬੱਚੇ ਦੇ
ਪ੍ਰਬੰਧ ਅਸੀਂ ਬੱਚਿਆਂ ਦਾ ਖਾਣ ਦਾ, ਚਾਹ ਪਾਣੀ ਦਾ, ਦੁੱਧ ਦਾ, ਤੇ ਅਸੀਂ ਊਂ ਵੀ ਵੈਸੇ ਸਿਕਿਉਰਿਟੀ ਵਜੋਂ ਵੀ ਅਸੀਂ ਕਹਿੰਦੇ ਵੀ ਕੋਈ ਐਸੀ ਤਰ੍ਹਾਂ ਦਾ ਕੋਈ ਹਲਚਲ ਨਹੀਂ।
ਪਿੰਡ ਦੀ ਕੋਈ ਟੀਮ ਵੀ ਖੇਡ ਰਹੀ ਆ ਪਿੰਡ ਦੇ ਵਿੱਚ?
ਪਿੰਡ ਦੀ ਛੋਟੀ 37 ਕਿਲੋ, 42 ਕਿਲੋ।
ਕੀ ਮੈਸੇਜ ਦੇਵੋਗੇ?
ਹਾਂਜੀ, ਮੈਸੇਜ ਕੀ ਆ ਜੀ ਨੌਜਵਾਨ ਵੀਰਾਂ ਨੂੰ ਤੁਹਾਡਾ?
ਮੈਸੇਜ ਕੀ ਹੈ ਜੀ ਮੈਂ ਨੌਜਵਾਨ ਵੀਰਾਂ
ਨੌਜਵਾਨਾਂ ਨੂੰ ਵੀ, ਬੱਚਿਆਂ ਨੂੰ ਵੀ ਸਾਡਾ ਮੈਸੇਜ ਇਹ ਆ ਵੀ ਖੇਡਾਂ ਨਾਲ ਜੁੜੋ। ਜੇ ਤੁਸੀਂ ਫਿਜ਼ੀਕਲੀ ਸਟਰੋਂਗ ਹੋ ਤਾਂ ਤੁਸੀਂ ਇੱਕ ਚੰਗੇ ਅਫੀਸਰ ਵੀ ਬਣੋ। ਕੱਲ ਨੂੰ ਮਿਲਟਰੀ ਦੇ ਅਫੀਸਰ, ਪੁਲਿਸ ਦੇ ਅਫੀਸਰ, ਹਨਾ, ਤੁਹਾਡੀ ਫਿਜ਼ੀਕਲ ਫਿਟਨੈਸ ਵਧੀਆ ਹੋ।
ਹਾਂਜੀ।
ਤੇ ਕੀ ਨਾਮ ਆ ਜੀ?
ਸਰਬਪ੍ਰੀਤ ਸਿੰਘ ਹੈਪੀ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਇਸ ਖੇਡ ਮੇਲੇ ਤੇ ਪਹੁੰਚੇ ਹੋ, ਕਿਸ ਤਰ੍ਹਾਂ ਦਾ ਜਿਹੜਾ ਆਨੰਦ ਆ ਰਿਹਾ ਖੇਡਾਂ ਦੇਖ ਕੇ?
ਬਹੁਤ ਵਧੀਆ ਹੋ ਰਿਹਾ ਜੀ। ਵਧੀਆ ਟੂਰਨਾਮੈਂਟ ਆ, ਬੱਚੇ ਬਹੁਤ ਉਤਸ਼ਾਹਤ ਨੇ, ਵਧੀਆ ਨਾਮ ਰੱਖੇ ਨੇ, ਵਧੀਆ ਦੇਖ ਰੇਖ 'ਚ ਟੂਰਨਾਮੈਂਟ ਹੋ ਰਿਹਾ ਵਾ। ਬਾਕੀ NR ਭਰਾਵਾਂ ਦਾ ਬੜਾ ਸਾਥ ਆ ਜੀ ਪਿੰਡ ਦਾ।
ਤੇ ਦੀਪ ਸਿੱਧੂ ਦੀ ਯਾਦ ਵਿੱਚ ਜਿਹੜਾ ਇਹ ਕੱਪ ਕਰਵਾਇਆ ਜਾ ਰਿਹਾ ਜੀ?
NRI ਹੈ, NRI। ਹਾਂਜੀ, ਇਹ ਮੇਨ ਇਹਨਾਂ ਦਾ ਮਕਸਦ ਸੀ ਵੀ ਦੀਪ ਸਿੱਧੂ ਜੀ ਨੂੰ ਯਾਦ ਕਰਨਾ, ਉਹਨਾਂ ਦੇ ਬਾਰੇ ਪਤਾ ਲੱਗੇ ਜੋ ਆਪਣੇ ਕੌਮ ਦੇ ਹੀਰੇ ਨੇ, ਪਤਾ ਹੋਣਾ ਚਾਹੀਦਾ, ਛੋਟੇ ਬੱਚਿਆਂ ਨੂੰ ਵੀ ਹੁਣ ਪਤਾ ਹੋਣਾ ਚਾਹੀਦਾ। ਜੇ ਆਪਾਂ ਇਹਨਾਂ ਨੂੰ ਦੱਸਾਂਗੇ ਤਾਂ ਹੀ ਉਹ ਪਤਾ ਲੱਗਣਾ ਜੀ।
ਨੂੰ? ਖੁੱਲ੍ਹਾ ਅਖਾੜਾ ਵੀ ਹੋ ਜਾ ਰਿਹਾ ਵਾ, ਸਿੰਗਰ ਵਗੈਰਾ ਵੀ ਪਹੁੰਚ ਰਹੇ ਸੀ।
ਹਾਂਜੀ, ਮਨੋਰੰਜਨ ਲਈ ਖੁੱਲ੍ਹਾ ਅਖਾੜਾ ਵੀ ਲੱਗੇਗਾ ਜੀ। ਕਈ ਬਾਹਰੋਂ ਕਈ ਕਲਾਕਾਰ ਆ ਰਹੇ ਨੇ, ਆਤਮਾ ਬੁੱਢੇ ਵਾਲੀ ਆ, ਹੋਰ ਉਹਨਾਂ ਦੇ ਨਾਲ ਕਈ ਹੋਰ ਕਲਾਕਾਰ ਆ ਰਹੇ ਨੇ।